ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ, ਮੰਗ ਖੁਦਾ ਕੋਲੋਂ ਵੇਖਣ ਵਾਲੀ ਅੱਖ ਜਿਹੜੀ ਖੁਦਾ ਨੂੰ ਵੇਖ ਸਕਦੀ, ਉਹ ਅੱਖ ਖੁਦਾ ਕੋਲ ਮੰਗ ਜਿਹੜੀ ਖੁਦਾ ਨੂੰ ਵੇਖ ਸਕਦੀ। ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ। ਦਿਲ ਦੇ ਚਾਨਣੇ ਨਾਲ ਰੱਬ ਦਿਖਾਈ ਦਿੰਦਾ, ਇਹਨਾਂ ਅੱਖਾਂ ਦੇ ਚਾਨਣੇ ਨਾਲ ਨਹੀਂ। ਇਲਮ ਮੇਂ ਵੀ ਸਰੂਰ ਹੈ ਲੇਕਿਨ ਯੋ ਜੰਨਤ ਹੈ ਜਿਸਮੇਂ ਹੂਰ ਨਹੀਂ। ਇਸੇ ਨੂੰ ਨੰਦ ਲਾਲ ਕਹਿੰਦੇ ਨੇ ਕਲਗੀਧਰ ਪਾਤਸ਼ਾਹ ਦੇ ਅੱਗੋਂ ਹੱਥ ਜੋੜ ਕੇ, ਯਾ ਇਲਾਹੀ ਚਸ਼ਮੇ ਬੀਨਾਏ ਵੀ ਦੇ। ਭਾਈ ਸਾਹਿਬ, ਭਾਈ ਨੰਦ ਲਾਲ, ਹੇ ਗੁਰੂ, ਪ੍ਰਭੂ ਨੂੰ ਵੇਖਣ ਵਾਲੀ ਅੱਖ ਦੇ, ਇਹਨਾਂ ਨੂੰ ਕੀ ਕਰਨਾ? ਯਾ ਇਲਾਹੀ ਚਸ਼ਮੇ ਬੀਨਾਏ ਵੀ ਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਵੀ ਦੇ। ਸਿਰ ਦੇ ਵਿੱਚ ਉਹ ਇਸ਼ਕ ਦੇ, ਉਹ ਪਿਆਰ ਦੇ, ਦੁਨੀਆ ਕਹਿ ਦੇ ਨੰਦ ਲਾਲ ਪਾਗਲ ਹੋ ਗਿਆ, ਸੁਦਾਈ ਹੋ ਗਿਆ। ਅਜੇ ਤੇ ਮੇਰੇ ਪਾਤਸ਼ਾਹ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ, ਸ਼ਾਇਰ ਕਹਿੰਦੇ ਨੇ, ਪਾਗਲ ਨਹੀਂ ਕਹਿੰਦੇ। ਦਰ ਸਰਮ ਅਜ਼ ਇਸ਼ਕ ਸੌਦਾਏ ਵੀ ਦੇ, ਮੇਰੇ ਸਿਰ ਵਿੱਚ ਉਹ ਇਸ਼ਕ ਦੇ ਦੇ, ਦੁਨੀਆ ਕਹਿ ਦੇ, ਬੱਚਾ ਬੱਚਾ ਕਹਿ ਦੇ ਨੰਦ ਲਾਲ ਪਾਗਲ ਹੋ ਗਏ, ਸੁਦਾਈ ਹੋ ਗਏ, ਆਪਣੇ ਹੋਸ਼ੋ ਹਵਾਸ ਗਵਾ ਬੈਠੇ।